ਸਮਾਂ ਕਿੰਨਾ ਵੀ ਬੁਰਾ ਹੋਵੇ, ਇਹ ਦੋ ਸਬਕ ਜੋ ਤੁਹਾਨੂੰ ਇਸ ਕਹਾਣੀ ਤੋਂ ਸਿੱਖਣ ਨੂੰ ਮਿਲਣਗੇ। ਦੋਸਤੋ, ਇੱਕ ਵਾਰ ਇੱਕ ਵਿਅਕਤੀ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਸੀ। ਉਸ ਦੇ ਜੀਵਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਸੀ। ਉਹ ਆਪਣੇ ਪਰਿਵਾਰ ਦੀ ਸਹੀ ਤਰ੍ਹਾਂ ਦੇਖਭਾਲ ਕਰਨ ਦੇ ਯੋਗ ਵੀ ਨਹੀਂ ਸੀ ਅਤੇ ਕਈ ਵਾਰ ਤਾਂ ਉਸ ਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੇ ਵਿਚਾਰ ਵੀ ਆਉਂਦੇ ਸੀ। ਉਹ ਇਸ ਦਾ ਹੱਲ ਲੱਭ ਰਿਹਾ ਸੀ। ਇਸੇ ਚਿੰਤਾ ਨਾਲ ਉਹ ਇੱਕ ਮਹਾਤਮਾ ਕੋਲ ਗਿਆ ਅਤੇ ਉਹਨਾਂ ਨੂੰ ਦੱਸਿਆ ਕਿ ਮੈਂ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹਾਂ ਅਤੇ ਮੈਂ ਆਪਣੇ ਪਰਿਵਾਰ ਦੀ ਚੰਗੀ ਤਰ੍ਹਾਂ ਦੇਖਭਾਲ ਵੀ ਨਹੀਂ ਕਰ ਪਾ ਰਿਹਾ ਹਾਂ। ਮੈਂ ਮਾੜੇ ਸਮੇਂ ਵਿੱਚੋਂ ਗੁਜ਼ਰ ਰਿਹਾ ਹਾਂ। ਕਿਰਪਾ ਕਰਕੇ ਮੈਨੂੰ ਕੋਈ ਸੌਖਾ ਹੱਲ ਦੱਸੋ ਤਾਂ ਜੋ ਮੈਂ ਇਸ ਦੁੱਖ ਤੋਂ ਬਾਹਰ ਆ ਸਕਾਂ। ਮਹਾਤਮਾ ਨੇ ਇਹ ਸੁਣਿਆ ਤੇ ਮੁਸਕਰਾਉਂਦੇ ਹੋਏ ਕਿਹਾ, ਮੈਂ ਤੈਨੂੰ ਇਸ ਦਾ ਹੱਲ ਦੱਸਾਂਗਾ, ਪਰ ਪਹਿਲਾਂ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ। ਪਹਾੜੀ ਦੇ ਨੇੜੇ ਇੱਕ ਮੰਦਰ ਹੈ ਅਤੇ ਇਸ ਦੇ ਨੇੜੇ ਕੀੜਿਆਂ ਦਾ ਘਰ ਹੈ। ਤੁਹਾਨੂੰ ਅਗਲੇ ਸੱਤ ਦਿਨ ਉੱਥੇ ਜਾਣਾ ਹੈ ਅਤੇ ਹਰ ਰੋਜ਼ ਕੀੜੀਆਂ ਨੂੰ ਮਾਰੇ ਬਗੈਰ ਉਹਨਾਂ ਦਾ ਘਰ ਤੋੜ ਦੇਣਾ ਹੈ। ਇਹ ਸੁਣ ਕੇ ਆਦਮੀ ਹੈਰਾਨ ਰਹਿ ਗਿਆ ਅਤੇ ਸੋਚਣ ਲੱਗਾ ਕਿ ਇਹ ਕਿਸ ਤਰ੍ਹਾਂ ਦਾ ਕੰਮ ਹੈ। ਪਰ ਉਸਨੇ ਮਹਾਤਮਾ ਦੀ ਗੱਲ ਸੁਣੀ ਅਤੇ ਅਗਲੇ ਦਿਨ ਪਹਾੜੀ ਤੇ ਪਹੁੰਚ ਕੇ ਦੇਖਿਆ ਕਿ ਕੀੜੀਆਂ ਆਪਣੇ ਘਰ ਭੋਜਨ ਇਕੱਠਾ ਕਰ ਰਹੀਆਂ ਸੀ। ਉਸ ਦਾ ਮਨ ਕਮਜ਼ੋਰ ਹੋ ਗਿਆ, ਪਰ ਉਸ ਨੂੰ ਮਹਾਤਮਾ ਦੇ ਸ਼ਬਦ ਯਾਦ ਸੀ ਅਤੇ ਉਸ ਨੇ ਉਹਨਾਂ ਕੀੜੀਆਂ ਦਾ ਘਰ ਤੋੜ ਦਿੱਤਾ। ਕੀੜੀਆਂ ਇੱਧਰ-ਉੱਧਰ ਭੱਜਣ ਲੱਗ ਪਈਆਂ ਤੇ ਉਹ ਦੁਖੀ ਮਨ ਨਾਲ ਆਪਣੇ ਘਰ ਵਾਪਸ ਆ ਗਿਆ। ਅਗਲੇ ਦਿਨ ਉਹ ਫਿਰ ਪਹਾੜੀ ਤੇ ਗਿਆ ਅਤੇ ਦੇਖਿਆ ਕਿ ਕੀੜੀਆਂ ਨੇ ਆਪਣਾ ਘਰ ਦੁਬਾਰਾ ਬਣਾ ਲਿਆ ਸੀ। ਉਹ ਇਹ ਦੇਖ ਕੇ ਹੈਰਾਨ ਰਹਿ ਗਿਆ ਤੇ ਉਸ ਨੇ ਫਿਰ ਤੋਂ ਕੀੜੀਆਂ ਦਾ ਬਣਾਇਆ ਘਰ ਤੋੜ ਦਿੱਤਾ। ਹਰ ਰੋਜ਼ ਉਹ ਲਗਾਤਾਰ ਅਜਿਹਾ ਕਰਦਾ ਰਿਹਾ, ਪਰ ਕੀੜੀਆਂ ਹਰ ਵਾਰ ਨਵਾਂ ਘਰ ਬਣਾਉਂਦੀਆਂ ਰਹੀਆਂ। ਜਦੋਂ ਉਸ ਨੇ ਇਹ ਵਾਰ-ਵਾਰ ਦੇਖਿਆ ਤਾਂ ਉਸ ਦਾ ਦਿਲ ਭਾਰੀ ਹੋ ਗਿਆ। ਉਸ ਦੇ ਮਨ ਵਿੱਚ ਦਇਆ ਆ ਗਈ। ਉਹ ਸਮਝ ਨਹੀਂ ਸਕਿਆ ਕਿ ਮਹਾਤਮਾ ਨੇ ਉਸ ਨੂੰ ਇਹ ਕੰਮ ਕਿਉਂ ਦਿੱਤਾ ਹੈ। ਉਸ ਰਾਤ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋਇਆ ਅਤੇ ਅਗਲੇ ਦਿਨ ਉਹ ਕੀੜੀਆਂ ਲਈ ਆਟਾ ਲੈ ਕੇ ਗਿਆ ਤੇ ਉਹਨਾਂ ਦਾ ਘਰ ਵੀ ਨਹੀਂ ਤੋੜਿਆ ਅਤੇ ਫਿਰ ਉਸ ਨੇ ਮਹਾਤਮਾ ਜੀ ਕੋਲ ਪਹੁੰਚ ਕੇ ਕਿਹਾ, ਮਹਾਤਮਾ ਜੀ, ਮੈਂ ਕਈ ਵਾਰ ਕੀੜੀਆਂ ਦਾ ਘਰ ਤੋੜਿਆ, ਪਰ ਅੰਤ ਵਿੱਚ ਮੈਨੂੰ ਉਹਨਾਂ ਤੇ ਤਰਸ ਤੇ ਦਇਆ ਆਉਣ ਕਰਨ ਲੱਗੀ ਅਤੇ ਮੈਂ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਹੁਣ ਮੈਨੂੰ ਕੋਈ ਰਾਹ ਨਹੀਂ ਦਿਸ ਰਿਹਾ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਤੋਂ ਬਾਹਰ ਆ ਸਕਾਂ। ਤੇ ਫਿਰ ਮਹਾਤਮਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਮੈਂ ਤੈਨੂੰ ਕੀੜੀਆਂ ਦਾ ਘਰ ਤੋੜਨ ਲਈ ਨਹੀਂ ਭੇਜਿਆ ਸੀ। ਮੈਂ ਚਾਹੁੰਦਾ ਸੀ ਕਿ ਤੂੰ ਉਹਨਾਂ ਤੋਂ ਕੁਝ ਸਿੱਖੇ ਕਿ ਕਿਵੇਂ ਕੀੜੀਆਂ ਨੇ ਆਪਣਾ ਘਰ ਵਾਰ-ਵਾਰ ਢਹਿਣ ਤੋਂ ਬਾਅਦ ਵੀ ਹਾਰ ਨਹੀਂ ਮੰਨੀ ਤੇ ਹਰ ਵਾਰ ਆਪਣਾ ਨਵਾਂ ਘਰ ਬਣਾ ਲਿਆ।
ਇਹ ਹੀ ਜ਼ਿੰਦਗੀ ਦਾ ਸਬਕ ਹੈ। ਜ਼ਿੰਦਗੀ ਵਿੱਚ ਕਿੰਨੀ ਵੀ ਪਰੇਸ਼ਾਨੀ ਹੋਵੇ, ਕਿੰਨੀ ਵੀ ਹਾਰ ਹੋਵੇ, ਵਾਰ-ਵਾਰ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਤੱਕ ਤੁਸੀਂ ਅਸਲ ਵਿੱਚ ਆਪ ਹਾਰ ਨਹੀਂ ਮੰਨਦੇ, ਉਦੋਂ ਤੱਕ ਤੁਸੀਂ ਹਾਰ ਨਹੀਂ ਸਕਦੇ। ਮਹਾਤਮਾ ਨੇ ਅੱਗੇ ਕਿਹਾ ਕਿ ਦੂਜਾ ਸਬਕ ਇਹ ਹੈ ਕਿ ਜਦੋਂ ਮਾੜਾ ਸਮਾਂ ਆਉਂਦਾ ਹੈ ਤਾਂ ਅਸੀਂ ਸੋਚਦੇ ਹਾਂ ਕਿ ਇਹ ਸਮਾਂ ਕਦੇ ਨਹੀਂ ਜਾਵੇਗਾ, ਪਰ ਇੱਕ ਨਾ ਇੱਕ ਦਿਨ ਇਹ ਸਮਾਂ ਵੀ ਲੰਘ ਜਾਂਦਾ ਹੈ। ਜੀਵਨ ਵਿੱਚ ਧੀਰਜ ਅਤੇ ਲਗਾਤਾਰ ਕੋਸ਼ਿਸ਼ ਸਫਲਤਾ ਦੀ ਕੁੰਜੀ ਹੈ। ਸਾਡੇ ਰਾਹ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ, ਸਾਨੂੰ ਹਮੇਸ਼ਾ ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਮਹਾਤਮਾ ਦੇ ਬਚਨ ਸੁਣਨ ਤੋਂ ਬਾਅਦ ਵਿਅਕਤੀ ਨੇ ਸਮਝ ਲਿਆ ਕਿ ਜੀਵਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਸਫਲਤਾ ਦਾ ਮਾਰਗ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।